ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ, ਚੌਥੇ ਪਾਤਸ਼ਾਹ। ਬਚਪਨ ਦਾ ਨਾਮ ਸੀ ਭਾਈ ਜੇਠਾ। ਤੇ ਸਾਧ ਸੰਗਤ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਪਨ ਵਿੱਚ ਹੀ ਮਾਤਾ ਪਿਤਾ ਚੜ੍ਹਾਈ ਕਰ ਗਏ। ਸੋਢੀਆਂ ਦੀ ਕੁੱਲ ਵਿੱਚ ਜਨਮ ਹੋਇਆ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਸ਼ਰਨ ਲਈ ਨਾਨੀ ਲੈ ਕੇ ਆਈ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਗੁਰੂ ਅਮਰਦਾਸ ਮਹਾਰਾਜ ਜੀ ਦੇ ਚਾਰ ਬੱਚੇ ਨੇ, ਬਾਬਾ ਮੋਹਣੀ ਜੀ, ਬਾਬਾ ਮੋਹਰੀ ਜੀ ਤੇ ਦੋ ਬੱਚੀਆਂ, ਬੀਬੀ ਦਾਨੀ ਤੇ ਬੀਬੀ ਭਾਨੀ। ਹੁਣ ਗੁਰੂ ਰਾਮਦਾਸ ਮਹਾਰਾਜ ਉੱਥੇ ਰਹਿੰਦੇ ਨੇ, ਸੇਵਾ ਨਿਭਾਉਂਦੇ ਨੇ। ਧਿਆਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦਾ ਧਰਿਓ। ਹੁਣ ਮਾਤਾ ਪਿਤਾ ਨਹੀਂ, ਸੱਚੇ ਪਾਤਸ਼ਾਹ ਉੱਥੇ ਹੀ ਸੇਵਾ ਨਿਭਾ ਰਹੇ ਐ। ਸਮਾਂ ਬੀਤਦਾ ਜਾ ਰਿਹਾ, ਤਨ ਮਨ ਧਨ ਦੇ ਨਾਲ ਸੇਵਾ ਕਰਦੇ ਐ। ਤੇ ਜਿਹੜਾ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਦਿਆਂ ਜੇ ਕੋਈ ਨਿਹਕਾਮਤਾ ਰੱਖੇ, ਇੱਛਾ ਨਾ ਹੋਵੇ, ਨਹੀਂ ਤਾਂ ਕਈ ਸੁੱਖਣਾ ਹੀ ਸੁੱਖ ਕੇ ਆਉਂਦੇ ਆ ਵੀ ਮੈਂ ਫਲਾਨੀ ਸੇਵਾ ਤਾਂ ਕਰੂੰ ਜੇ ਮੇਰਾ ਆਹ ਕੰਮ ਹੋਊ। ਇਹ ਤਾਂ ਫਿਰ ਸੌਦੇਬਾਜ਼ੀ ਹੋ ਗਈ ਨਾ, ਗੁਰੂ ਨਾਲ ਸੌਦੇਬਾਜ਼ੀ। ਵੀ ਮੰਨ ਲਓ ਤੂੰ ਸੌ, ਪੰਜ ਸੌ, ਹਜ਼ਾਰ ਜਾਂ ਹਜ਼ਾਰਾਂ ਦੇ ਕੇ ਸੌਦਾ ਕਰ ਰਿਹਾ, ਫਿਰ ਗੁਰੂ ਸੌਦੇਬਾਜ਼ ਹੋ ਗਿਆ ਵੀ ਮੈਂ ਇੰਨੇ ਦਿਨ ਝਾੜੂ ਦੇਊਂ ਜਾਂ ਮੈਂ ਇੰਨੇ ਦਿਨ ਪੋਚਾ ਲਾਊਂ ਜਾਂ ਇੰਨੇ ਦਿਨ ਮੈਂ ਇਸ਼ਨਾਨ ਦੀ ਸੇਵਾ ਕਰਾਊਂ, ਫਿਰ ਤਾਂ ਸੌਦਾ ਹੋ ਗਿਆ। ਐਂ ਥੋੜ੍ਹੀ ਹੁੰਦਾ। ਸਾਧ ਸੰਗਤ, ਹੁਣ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੇਵਾ ਨਿਭਾ ਰਹੇ ਐ। ਸਮਾਂ ਆਇਆ ਕਿ ਰਿਸ਼ਤੇਦਾਰ ਇਕੱਠੇ ਹੋਏ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਕਹਿੰਦੇ ਵੀ ਆਪਣੀ ਜਿਹੜੀ ਬੱਚੀ ਹੈ, ਵੱਡੀ ਬੱਚੀ ਦਾ ਵਿਆਹ ਹੋ ਗਿਆ, ਛੋਟੀ ਕਹਿੰਦੇ ਇਹਨਾਂ ਦੀ ਉਮਰ ਹੋ ਗਈ ਹੈ ਵਿਆਹ ਦੀ, ਤੇ ਗੁਰੂ ਰਾਮਦਾਸ ਮਹਾਰਾਜ ਜੀ ਵਰਗਾ ਵਰ ਹੋਵੇ। ਤੇ ਉੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇਹਨਾਂ ਵਰਗੇ ਤਾਂ ਫਿਰ ਇਹੀ ਹੈ, ਇਹਨਾਂ ਵਰਗਾ ਹੋਰ ਕੋਈ ਨਹੀਂ। ਤੇ ਸੱਚੇ ਪਾਤਸ਼ਾਹ ਨੇ ਆਪਣੀ ਬੇਟੀ ਦਾ, ਧੀ ਦਾ ਰਿਸ਼ਤਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਕੀਤਾ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗਿਆ ਵੀ ਸਾਡੇ ਬੱਚੇ ਦਾ ਨਾਤਾ ਗੁਰੂ ਸਾਹਿਬ ਨਾਲ ਜੁੜ ਗਿਆ, ਹੁਣ ਘਰ ਜਵਾਈ ਨੇ ਗੁਰੂ ਰਾਮਦਾਸ ਜੀ, ਘਰ ਜਵਾਈ। ਪਰ ਨਿਮਰਤਾ ਇੰਨੀ, ਮਨ 'ਚ ਮਾਨ ਨਹੀਂ ਆਇਆ। ਉਸੇ ਤਰ੍ਹਾਂ ਕਹਿੰਦੇ ਬੌਲੀ ਦੀ ਉਸਾਰੀ ਹੋ ਰਹੀ ਹੈ, ਬੌਲੀ ਦੀ। ਗਏ ਹੋ ਗੋਇੰਦਵਾਲ ਸਾਹਿਬ? ਬੌਲੀ 'ਚ ਚੁਰਾਸੀ ਪੌੜੀਆਂ ਉਤਰੇ ਹੋ? ਜਾਇਓ ਜ਼ਰੂਰ, ਦਰਸ਼ਨ ਕਰਿਓ ਗੋਇੰਦਵਾਲ ਸਾਹਿਬ। ਧਰਤੀ 'ਚ ਚੁਰਾਸੀ ਪੌੜੀਆਂ ਉਤਰਦੀਆਂ, ਟੱਕ ਲਾਇਆ, ਬੌਲੀ ਪੱਟੀ ਜਾ ਰਹੀ ਹੈ, ਬਹੁਤ ਕਰੜੀ ਮਿੱਟੀ ਹੈ, ਟੋਕਰੇ ਭਰ ਭਰ ਕੇ ਉਹੀ ਸਾਦੀ ਪੁਰਾਣੀ ਪੋਸ਼ਾਕ ਗੁਰੂ ਰਾਮਦਾਸ। ਕੋਈ ਮਾਨ ਨਹੀਂ ਵੀ ਮੈਂ ਗੁਰੂ ਘਰ ਦਾ ਜਵਾਈ ਬਣ ਗਿਆ। ਤੇ ਉਸੇ ਤਰ੍ਹਾਂ ਕਹਿੰਦੇ ਟੋਕਰਾ ਢੋ ਰਹੇ ਹੈ ਦਿਨ ਰਾਤ, ਉਨੀ ਨਿਮਰਤਾ। ਇਹ ਨਹੀਂ ਵੀ ਮੈਂ ਗੁਰੂ ਘਰ ਦਾ ਜਵਾਈ ਬਣ ਗਿਆ, ਰਿਸ਼ਤਾ ਉਹੀ ਹੈ ਹਜੇ, ਕਿਹੜਾ? ਚੇਲੇ ਤੇ ਗੁਰੂ ਵਾਲਾ, ਮੁਰੀਦ ਬਣ ਕੇ ਉਸ ਤਰ੍ਹਾਂ ਸੇਵਾ ਕਰ ਰਹੇ ਹੈ। ਰਿਸ਼ਤੇਦਾਰ ਆਏ ਵੀ ਹੁਣ ਸਾਡਾ ਬੱਚਾ ਜਵਾਈ ਬਣ ਗਿਆ, ਜਾ ਕੇ ਵੇਖੀਏ ਵੀ ਬੜਾ ਤਖਤ ਤੇ ਬੈਠਾ ਹੋਊ, ਉੱਚਾ ਆਸਣ ਲੱਗਿਆ ਹੋਊਗਾ। ਜਦੋਂ ਆ ਕੇ ਵੇਖਿਆ ਕਿ ਧੰਨ ਗੁਰੂ ਰਾਮਦਾਸ ਜੀ ਉਸੇ ਤਰ੍ਹਾਂ ਟੋਕਰੀ ਢੋ ਰਹੇ ਹੈ, ਤੇ ਮੂੰਹ ਦਾ ਰੰਗ ਉੱਡ ਗਿਆ ਰਿਸ਼ਤੇਦਾਰਾਂ ਦਾ, ਵੀ ਅਸੀਂ ਤਾਂ ਸੋਚਿਆ ਸੀ ਵੀ ਬਹੁਤ ਵੱਡੇ ਆਸਣ ਤੇ ਬੈਠਾ ਹੋਣਾ, ਗੁਰੂ ਘਰ ਦਾ ਜਵਾਈ ਹੈ। ਜਦੋਂ ਵੇਖਿਆ ਤੇ ਆ ਕੇ ਕਹਿੰਦੇ ਸਾਡੀ ਕੁੱਲ ਨੂੰ ਤੂੰ ਦਾਗ ਲਾਤਾ, ਤੂੰ ਆਪਣੇ ਸਹੁਰਿਆਂ ਦੇ ਘਰ ਟੋਕਰੀ ਢੋਈ ਜਾਂਦਾ, ਨੌਕਰ ਲੱਗਿਆ ਪਿਆ, ਵੀ ਜਵਾਈ ਭਾਈਆਂ ਤੇਰੀ ਤਾਂ ਇਹਨਾਂ ਨੇ ਸੇਵਾ ਕਰਨੀ ਸੀ। ਪਰ ਚੁੱਪ ਰਹੇ। ਗੁਰੂ ਅਮਰਦਾਸ ਮਹਾਰਾਜ ਸੁਣੀ ਜਾਂਦੇ ਆ। ਜਦੋਂ ਬਹੁਤਾ ਕੁਝ ਹੀ ਬੋਲੀ ਗਏ ਪੁੱਠਾ ਸਿੱਧਾ, ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਉਹ ਕਮਲਿਓ, ਤੁਹਾਡੀ ਸਾਰੀ ਸੋਢੀਆਂ ਦੀ ਕੁੱਲ ਨੇ ਨਰਕਾਂ ਨੂੰ ਜਾਣਾ ਸੀ, ਇਹਨੇ ਬਚਾ ਲਿਆ। ਆਖੋ ਸਤਨਾਮ। ਐਦੂ ਪਹਿਲਾਂ ਕੁਝ ਹੋਰ ਬੋਲਦੇ, ਪਰ ਲਿਹਾਜ਼ ਕੀਤੀ। ਤੇ ਸਾਧ ਸੰਗਤ ਸਮਾਂ ਆਇਆ, ਬਜ਼ੁਰਗੀ ਬਹੁਤ ਆ ਗਈ, ਤੇ ਕਿਹਾ ਮਹਾਰਾਜ ਹੁਣ ਅੱਗੇ ਗੁਰਤਾ ਗੱਦੀ ਕਿਹਨੂੰ ਦੇਵੋਗੇ? ਹੁਣ ਭਾਈ ਰਾਮਾ ਜੀ ਵੀ ਬਹੁਤ ਸੇਵਾ ਕਰਦੇ ਆ, ਕਿਉਂਕਿ ਮੇਨ ਜਿਹੜਾ ਬਹੁਤਾ ਸੇਵਾਦਾਰ ਨਿਗਾਹ ਉਹਦੇ ਤੇ ਹੁੰਦੀ ਹੈ ਨਾ, ਤਖਤ ਬਹਿ ਤਖਤੈ ਕੀ ਲਾਇਕ, ਜਿਹੜਾ ਲਾਇਕ ਹੁੰਦਾ। ਕਹਿੰਦੇ ਵੀ ਇੱਕ ਤਾਂ ਭਾਈ ਰਾਮਾ ਜੀ ਬਹੁਤ ਸੇਵਾ ਕਰਦੇ ਤੇ ਇੱਕ ਗੁਰੂ ਰਾਮਦਾਸ ਜੀ ਭਾਈ ਜੇਠਾ ਜੀ ਕਰਦੇ ਆ। ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਆਪੇ ਪਰਖ ਕਰਾਂਗੇ, ਵੇਖਾਂਗੇ ਕਿਹੜਾ ਲਾਇਕ ਹੈ। ਪਰਖ ਕੀਤੀ, ਬੌਲੀ ਦੀ ਵੀ ਸੇਵਾ ਚੱਲ ਰਹੀ ਹੈ ਤੇ ਭਾਈ ਰਾਮਾ ਜੀ ਨੂੰ, ਭਾਈ ਜੇਠਾ ਜੀ ਨੂੰ, ਭਾਵ ਗੁਰੂ ਰਾਮਦਾਸ ਜੀ ਨੂੰ ਸੇਵਾ ਲਾਤੀ ਵੀ ਥੜਾ ਬਣਾਓ। ਥੜਾ ਬਣਾਉਣ ਲੱਗੇ। ਭਾਈ ਰਾਮਾ ਜੀ ਨੇ ਬਹੁਤ ਮਿਹਨਤ ਕੀਤੀ, ਬੜੀ ਮਿਹਨਤ, ਸ਼ਾਮ ਤੱਕ ਸੋਹਣਾ ਥੜਾ ਬਣਾਇਆ। ਸ਼ਾਮ ਨੂੰ ਗੁਰੂ ਅਮਰਦਾਸ ਮਹਾਰਾਜ ਵੇਖਣ ਆਏ।
ਜਦੋਂ ਵੇਖਣ ਆਏ ਤੇ ਵੇਖ ਕੇ ਉਸ ਥੜੇ ਨੂੰ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਭਾਈ ਰਾਮਾ ਜੀ, ਥੜਾ ਤਾਂ ਬਿਲਕੁਲ ਬੇਕਾਰ ਬਣਿਆ, ਸਹੀ ਨਹੀਂ ਬਣਿਆ, ਜੋ ਸਾਨੂੰ ਚਾਹੀਦਾ ਉਹੇ ਜਿਹਾ ਨਹੀਂ ਹੈ। ਸੱਚੇ ਪਾਤਸ਼ਾਹ ਨੇ ਕਿਹਾ ਵੀ ਦੁਬਾਰੇ ਬਣਾਓ। ਹੁਣ ਇੰਨੀ ਮਿਹਨਤ ਕੀਤੀ ਹੈ, ਅੰਦਰ ਗੜਬੜ ਜੀ ਹੋਈ ਵੀ ਇੰਨੀ ਮਿਹਨਤ ਨਾਲ ਬਣਾਇਆ ਸੀ, ਇਹਨਾਂ ਨੇ ਨਿੰਦਤਾ, ਨੁਕਸ ਕੱਢਤਾ, ਹੁਣ ਕਿਵੇਂ ਕੀਤਾ ਜਾਵੇ? ਆਖਰਕਾਰ ਚਲੋ ਜੀ ਠੀਕ ਆ ਜੀ, ਕੱਲ੍ਹ ਨੂੰ ਦੁਬਾਰੇ ਬਣਾ ਦਿਆਂਗੇ, ਨਹੀਂ ਪਸੰਦ ਤਾਂ ਤੁਹਾਨੂੰ, ਬਣਿਆ ਤਾਂ ਸਹੀ ਸੀ, ਬਹੁਤ ਸੋਹਣਾ ਸੀ ਮਿਹਨਤ ਨਾਲ। ਸਾਧ ਸੰਗਤ ਜਦੋਂ ਗੁਰੂ ਰਾਮਦਾਸ ਮਹਾਰਾਜ ਕੋਲ ਗਏ, ਕਿਹਾ ਥੜਾ ਸਹੀ ਨਹੀਂ ਬਣਿਆ, ਸੋਹਣਾ ਨਹੀਂ ਬਣਿਆ। ਹੱਥ ਜੋੜ ਕੇ ਕਿਹਾ, ਮਹਾਰਾਜ ਤੁਸੀਂ ਕਿਰਪਾ ਕਰੋ, ਕੋਈ ਨਾ ਢਾਹ ਦਿੰਨੇ ਆ, ਕੱਲ੍ਹ ਨੂੰ ਫੇਰ ਬਣਾਵਾਂਗੇ। ਇਸ ਤਰ੍ਹਾਂ ਕਿਹਾ। ਜਦੋਂ ਦੂਜੇ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੇਰ ਉਸਾਰੀ ਕੀਤੀ, ਕੰਧਾਂ ਕੱਢੀਆਂ, ਥੜਾ ਬਣਾਇਆ, ਲਿਪਾ ਪੋਚੀ ਕੀਤਾ, ਸਾਰਾ ਕੁਝ। ਦੂਸਰੇ ਦਿਨ ਫੇਰ ਗੁਰੂ ਅਮਰਦਾਸ ਮਹਾਰਾਜ ਆਏ ਤੇ ਭਾਈ ਰਾਮੇ ਨੂੰ ਕਿਹਾ, ਭਾਈ ਰਾਮਾ ਜੀ, ਥੜਾ ਸਹੀ ਨਹੀਂ ਬਣਿਆ। ਜਦੋਂ ਕਿਹਾ ਨਾ, ਅੱਜ ਤਕਲੀਫ ਥੋੜੀ ਜਿਹੀ ਹੋਰ ਵੱਧ ਗਈ। ਮਨ ਹੀ ਮਨ ਕਹਿ ਰਿਹਾ ਵੀ ਸਾਰਾ ਥੜਾ ਤਾਂ ਕੱਲ ਵੀ ਸਹੀ ਸੀ, ਅੱਜ ਵੀ ਸਹੀ ਹੈ, ਢਾਉਣ ਨੂੰ ਜੀ ਨਾ ਕਰੇ, ਗਲਤ ਲੱਗੇ ਨਾ ਕਿਸੇ ਪਾਸਿਓਂ। ਕਹਿਣ ਲੱਗੇ ਜੀ ਥੜਾ ਤਾਂ ਬਹੁਤ ਸਹੀ ਹੈ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਪਸੰਦ ਆ ਰਿਹਾ, ਕੋਈ ਨਾ ਜੀ ਢਾਹ ਦਿਆਂਗੇ। ਗੁਰੂ ਰਾਮਦਾਸ ਮਹਾਰਾਜ ਨੂੰ ਵੀ ਇਸੇ ਤਰ੍ਹਾਂ ਕਿਹਾ। ਕਹਿਣ ਲੱਗੇ ਜੀ ਸੱਤ ਬਚਨ, ਅੱਜ ਵੀ ਜੇ ਪਸੰਦ ਨਹੀਂ ਆਇਆ ਤਾਂ ਕੋਈ ਗੱਲ ਨਹੀਂ। ਹੁਣ ਰਹੋ ਵਿਚਾਰ, ਤੀਜਾ ਦਿਨ ਆ ਗਿਆ, ਅੱਜ ਭਾਈ ਰਾਮਾ ਜੀ ਦਾ ਬੁਰਾ ਹਾਲ ਹੈ। ਥੜਾ ਬਣਾਈ ਤਾਂ ਆਂਦੇ ਆ, ਦੋ ਦਿਨ ਢਾਇਆ, ਅੱਜ ਤੀਜਾ ਦਿਨ ਫੇਰ ਬਣਾਈ ਜਾਂਦੇ ਆ। ਬੜੀ ਮਿਹਨਤ ਕੀਤੀ। ਜਦੋਂ ਸ਼ਾਮਾਂ ਨੂੰ ਆਏ ਨਾ, ਤੇ ਫੇਰ ਜਦੋਂ ਕਿਹਾ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਰਾਮਾ ਜੀ ਥੜਾ ਸਹੀ ਨਹੀਂ ਬਣਿਆ, ਸਾਨੂੰ ਪਸੰਦ ਨਹੀਂ ਆਇਆ। ਬੱਠਲ ਕਰੰਡੀ ਚਲਾ ਕੇ ਮਾਰਿਆ, ਭਰੇ ਪੀਤੇ, ਕਹਿੰਦੇ ਪਤਾ ਨਹੀਂ ਕਿਹੋ ਜਿਹਾ ਥੜਾ ਭਾਲਦੇ ਹੋ। ਗੁੱਸੇ 'ਚ ਆ ਗਏ, ਤੁਸੀਂ ਬਜ਼ੁਰਗ ਹੋ ਗਏ ਹੋ, ਤੁਹਾਡੀ ਨਿਗਾਹ ਘੱਟ ਹੈ, ਜਾਂ ਤਾਂ ਪਤਾ ਨਹੀਂ ਕਿਹੋ ਜਿਹਾ ਥੜਾ ਭਾਲਦੇ ਹੋ, ਮੈਥੋਂ ਨਹੀਂ ਬਣਦਾ। ਆ ਚੱਕੋ ਕਰੰਡੀ, ਜੀ ਤੋਂ ਬਣਵਾਉਣਾ ਬਣਾ ਲਓ। ਆਖੋ ਸਤਨਾਮ। ਮੈਂ ਤਾਂ ਥੜਾ ਬਹੁਤ ਸੋਹਣਾ ਬਣਾਇਆ। ਪਰ ਜਦੋਂ ਗੁਰੂ ਰਾਮਦਾਸ ਮਹਾਰਾਜ ਕੋਲ ਗਏ, ਤੀਜਾ ਦਿਨ ਹੈ, ਰੋਜ਼ ਮਿਹਨਤ ਕਰਦੇ ਐ, ਆ ਕੇ ਕਹਿਣ ਲੱਗੇ ਥੜਾ ਅੱਜ ਵੀ ਸਹੀ ਨਹੀਂ ਬਣਿਆ ਤੇ ਅੱਜ ਵੀ ਸੋਹਣਾ ਨਹੀਂ ਬਣਿਆ, ਢਾਹ ਦਿਓ। ਕੋਈ ਗੁੱਸਾ ਨਹੀਂ ਕੀਤਾ, ਮਨ 'ਚ ਕੋਈ ਫੁਰਨਾ ਨਹੀਂ ਆਇਆ, ਉਸੇ ਤਰ੍ਹਾਂ ਅੰਦਰੋਂ ਪ੍ਰੇਮ ਨਾਲ ਭਰੇ ਪਏ ਆ, ਪ੍ਰੇਮ ਨਾਲ ਇੰਨਾ ਪ੍ਰੇਮ ਹੈ। ਹੱਥ ਜੋੜ ਕੇ ਕਿਹਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਮੈਂ ਅਲਪਾਗਾ, ਮੈਂ ਮੂਰਖ ਹਾਂ, ਮੈਂ ਅਗਿਆਨੀ ਹਾਂ, ਮੈਂ ਅਣਜਾਣ ਹਾਂ, ਤੁਸੀਂ ਜਿਹੋ ਜਿਹਾ ਚਾਹੁੰਦੇ ਹੋ ਮੈਂ ਬਣਾ ਤਾਂ ਨਹੀਂ ਸਕਦਾ, ਪਰ ਜੇ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ ਤੇ ਮੈਂ ਬਣਾ ਦੂੰਗਾ। ਆਖੋ ਸਤਨਾਮ। ਕੋਈ ਗੁੱਸਾ ਨਹੀਂ। ਤੇ ਸੱਚੇ ਪਾਤਸ਼ਾਹ ਨੇ ਨਾ ਬਾਹਾਂ ਤੋਂ ਫੜਿਆ ਤੇ ਆਪਣੇ ਗਲ ਨਾਲ ਲਾਇਆ ਤੇ ਕਿਹਾ, ਗੁਰੂ ਰਾਮਦਾਸ ਜੀ, ਇਹ ਬਾਹਰੀ ਥੜੇ ਦੀ ਲੋੜ ਨਹੀਂ, ਬਾਹਰੀ ਥੜਾ ਨਹੀਂ ਚੈੱਕ ਕਰਨਾ ਸੀ, ਅਸੀਂ ਤਾਂ ਅੰਦਰਲਾ ਚੈੱਕ ਕਰ ਰਹੇ ਸੀ। ਤੇਰਾ ਅੰਦਰਲਾ ਥੜਾ ਬਹੁਤ ਸੋਹਣਾ ਬਣ ਗਿਆ, ਹੁਣ ਅਸੀਂ ਤੇਰੇ ਹਿਰਦੇ ਰੂਪੀ ਥੜੇ ਤੇ ਅੰਦਰ ਬੈਠਾਂਗੇ। ਆਖੋ ਸਤਨਾਮ। ਉਹ ਜਿਹੜੀ ਜੋਤ ਅੰਦਰ ਧਰਨੀ ਹੈ, ਅੰਦਰੋਂ ਤਿਆਰ ਹੈ ਤੂੰ, ਗੱਲ ਤਾਂ ਅੰਦਰ ਦੀ ਹੈ। ਅੰਦਰ ਨੂੰ ਲਿਸ਼ਕਾ ਲਈਏ, ਗੁਰੂ ਨੇ ਸਾਡੇ ਅੰਦਰ ਬੈਠਣਾ ਹੈ। ਸੱਚੇ ਪਾਤਸ਼ਾਹ ਨੇ ਆਪਣਾ ਅੰਤਲਾ ਸਮਾਂ ਜਾਣਦੇ ਹੋਏ ਫਿਰ ਕੀ ਕੀਤਾ? ਗੁਰਤਾ ਗੱਦੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਦਿੱਤੀ। ਤੇ ਸੱਚੇ ਪਾਤਸ਼ਾਹ ਨੇ ਫਿਰ ਥੋੜੇ ਦਿਨਾਂ ਬਾਅਦ ਹੀ ਸੱਚਖੰਡ ਨੂੰ ਜਾਣਾ ਸੀ, ਚੋਲਾ ਛੱਡਣਾ ਸੀ, ਜੋਤ ਰੱਖਤੀ। ਹੁਣ ਤਾਂ ਖਾਲੀ ਭਾਂਡਾ ਹੈ। ਜੋਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਚਿੱਟੀ ਚਾਦਰ ਲੈਤੀ, ਸਭ ਨੂੰ ਬੁਲਾਇਆ ਤੇ ਸੱਚਖੰਡ ਚਲੇ ਗਏ। ਸਾਧ ਸੰਗਤ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਸਾਡੇ 'ਚ ਵੀ ਇਹੋ ਜਿਹਾ ਸਹਿਜ ਹੋਣਾ ਚਾਹੀਦਾ। ਮੈਨੂੰ।